ਭਾਜੀ ਪਤਾ ਨਹੀਂ ਫੋਨ ਆਇਆ ਕਰੋ ਵੀ ਇਦਾਂ ਕਰਕੇ ਹੋ ਗਿਆ ਐਕਸੀਡੈਂਟ। ਅਸੀਂ ਤਾਂ ਨੱਠੇ ਆਏ, ਘਰ ਇੱਥੇ ਆ ਕੇ ਦੇਖਿਆ ਤੇ ਆ ਕੁਝ ਹੋਇਆ। ਮੇਰਾ ਬੇਟਾ ਨਾਲ ਸੀਗਾ।
ਕੀ ਨਾਮ ਕੀ
ਹਰਮਨ।
ਮੋਟਰਸਾਈਕਲ ਉਹ ਵੀ ਗੱਡੀ ਛੱਡ ਕੇ, ਛੱਡ ਕੇ ਭੱਜ ਗਏ ਨਾ।
ਮੈਂ ਤਾਂ ਕਦੀ ਭੇਜਦੀ ਨਾ।
ਹੌਸਲਾ ਰੱਖੋ, ਹੌਸਲਾ ਰੱਖੋ, ਹੌਸਲਾ ਰੱਖੋ। ਦੱਸਿਓ ਕੀ ਗੱਲਬਾਤ ਹੋਈ ਹੈ।
ਹਾਏ, ਸਾਨੂੰ ਤਾਂ ਭਾਜੀ ਪਤਾ ਨਹੀਂ ਫੋਨ ਆਇਆ ਕਰੋ ਵੀ ਇਦਾਂ ਕਰਕੇ ਹੋ ਗਿਆ ਐਕਸੀਡੈਂਟ। ਅਸੀਂ ਤਾਂ ਨੱਠੇ ਆਏ, ਘਰ ਇੱਥੇ ਆ ਕੇ ਦੇਖਿਆ ਤੇ ਆ ਕੁਝ ਹੋਇਆ। ਮੇਰਾ ਬੇਟਾ ਨਾਲ ਸੀਗਾ।
ਕੀ ਨਾਮ ਕੀ?
ਹਰਮਨ, ਹਰਮਨ ਸਿੰਘ ਸੀ ਬੇਟੇ ਦਾ ਨਾਂ।
ਜਿਹਨੇ ਡੈਥ ਹੋ ਗਈ ਇਹਨਾਂ ਦਾ ਨਾਂ ਕੀ?
ਇਹਨਾਂ ਦਾ ਨਾਂ ਜਰਨੈਲ ਸਿੰਘ।
ਕਿੱਥੋਂ ਆ ਰਹੇ ਸੀਗੇ?
ਇਹ ਇੱਧਰ ਰਈਏ ਤੋਂ ਆਏ ਆ, ਖਿਲਚੀਆਂ ਤੋਂ ਆਏ ਅਸੀਂ, ਮੱਤੇਪੁਰ ਤੋਂ।
ਰਹਿਣ ਵਾਲੇ ਮੱਤੇਪੁਰ ਦੇ ਜੇ। ਕਿੰਨੀ ਕੁ ਉਮਰ ਕਿੰਨੀ ਕੁ ਸੀ ਇਹਨਾਂ ਦੀ?
60-65 ਸਾਲ ਦੀ ਸੀਗੀ।
60-65।
ਹਾਂਜੀ।
ਕੰਮ ਕੀ ਕਰਦੇ ਸੀਗੇ?
ਕੁਛ ਨਹੀਂ, ਰਿਟਾਇਰਮੈਂਟ ਫੌਜੀ ਸੀਗੇ। ਹਾਏ।
ਕੀ ਲੱਗਦਾ ਟੱਕਰ ਕਿਸ ਤਰ੍ਹਾਂ ਹੋਈ ਇਹਨਾਂ ਦੀ, ਪਤਾ ਲੱਗਾ?
ਪਤਾ ਨਹੀਂ ਭਾਜੀ, ਤਾਂ ਕੁਝ ਨਹੀਂ ਪਤਾ ਇਸ ਬਾਰੇ, ਸਾਨੂੰ ਦੱਸਿਆ ਨਹੀਂ ਕਿਸੇ ਨੇ ਕੁਝ ਵੀ।
ਜਿਸ ਚੀਜ਼ ਦੇ ਨਾਲ ਟੱਕਰ ਹੋਈ ਉਹ ਪਤਾ ਲੱਗਿਆ ਕੁਛ?
ਨਹੀਂ ਭਾਜੀ, ਅਜੇ ਕੁਝ ਨਹੀਂ ਪਤਾ ਲੱਗਾ ਕਿ ਇਹਦੇ ਬਾਰੇ ਕੀ ਹੋਇਆ ਆ।
ਇਹ ਕਿਸ ਚੀਜ਼ ਤੇ ਸੀਗੇ? ਇਹ ਕਿਸ ਚੀਜ਼ ਤੇ ਸੀਗੇ?
ਇਹ ਉਹ ਐਕਟਿਵਾ ਤੇ ਸੀਗੇ। ਹਾਏ, ਮੇਰਾ ਬੇਟਾ ਸੀ ਨਾਲ 15 ਸਾਲ ਦਾ ਬੱਚਾ, ਉਹ ਵੀ ਐਡਮਿਟ ਕਰਵਾਤਾ ਹਸਪੀਟਲ, ਉਹਨੂੰ ਵੀ ਪਤਾ ਨਹੀਂ ਅਜੇ ਦੇਖਿਆ ਨਹੀਂ ਹੈ।
ਬੇਟਾ ਤੁਹਾਡਾ ਠੀਕ ਹੈ?
ਪਤਾ ਨਹੀਂ ਭਾਜੀ, ਅਜੇ ਦੇਖਿਆ ਨਹੀਂ ਹੈ, ਚੱਲ ਲੈ ਕੇ ਗਏ ਆ ਉਹਨੂੰ ਵੀ। ਇੰਦਾ ਨਹੀਂ ਪਤਾ ਵੀ ਕੀ ਗੱਲ ਵਾ ਕੀ ਨਹੀਂ।
ਕੋਈ ਨਹੀਂ ਭੈਣ, ਠੀਕ ਹੈ।
ਦੇਖੋ ਜੀ, ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਖਿਲਚੀਆਂ ਅੱਡੇ 'ਚ ਨਾਕਾਬੰਦੀ ਦੇ ਖਲੋਤੇ ਸੀ ਤੇ ਮੈਨੂੰ ਮੁਨਸ਼ੀ ਦਾ ਫੋਨ ਆਇਆ ਥਾਣੇ ਤੋਂ ਵੀ ਬਟਾਰੀ ਮੋੜ ਤੇ ਇੱਕ ਐਕਸੀਡੈਂਟ ਹੋਇਆ, ਉੱਥੇ ਪਹੁੰਚੋ। ਤੇ ਮੈਂ ਇਤਲਾਹ ਮਿਲਦਿਆਂ ਹੀ ਉੱਥੇ ਮੌਕੇ ਤੇ ਪਹੁੰਚ ਗਿਆ ਜੀ। ਤੇ ਮੈਂ ਆ ਕੇ ਪਤਾ ਕੀਤਾ ਤੇ ਜਰਨੈਲ ਸਿੰਘ ਸਨ of Ratan Singh, ਉਮਰ ਇਹਨਾਂ ਦੀ ਕਰੀਬ 60-65 ਸਾਲ ਆ। ਇਹ ਵੀ ਆਪਣੇ ਰਈਏ ਵੱਲੋਂ ਆ ਰਹੇ ਸੀ ਤੇ ਇੱਕ ਮੋਟਰਸਾਈਕਲ ਪਲਸਰ, ਦੋ ਅਨਨੋਨ ਆਪਣੇ ਲੜਕੇ ਸੀ, ਉਹ ਪਲਸਰ ਤੇ ਆ ਰਹੇ ਸੀ, ਤੇਜ਼ ਸੀ। ਇਹਨਾਂ ਦਾ ਆਪਸ ਵਿੱਚ ਟੱਚ ਹੋ ਗਿਆ। ਇਹ ਜਦੋਂ ਸੜਕ ਤੇ ਡਿੱਗੇ ਆ ਤੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ, ਉਹ ਮੌਕੇ ਤੇ ਡੈਥ ਹੋ ਗਈ। ਉਹ ਦੂਸਰੇ ਮੋਟਰਸਾਈਕਲ ਵਾਲੇ ਭੱਜ ਗਏ। ਉਹ ਹੁਣ ਮੋਟਰਸਾਈਕਲ ਤਸਦੀਕ ਕਰਕੇ ਉਹ ਕਾਰਵਾਈ ਕਰਾਂਗੇ।
ਦੱਸਿਆ ਜਾ ਰਿਹਾ ਕਿ ਇਹ ਦੋ ਜਣੇ ਹੈਗੇ ਸੀ।
ਦੋ ਜਣੇ।
ਦਾਦਾ ਪੁੱਤ ਸੀਗਾ?
ਮੈਨੂੰ ਇਕੱਲੇ ਬਾਰੇ ਦੱਸਿਆ ਜੀ, ਇਕੱਲੇ ਹੀ।
ਇਕੱਲੇ ਦਾ ਪਤਾ ਲੱਗਾ?
ਹਾਂਜੀ ਹਾਂਜੀ, ਇਕੱਲੇ।
ਸੁਣਨ ਦੇ ਵਿੱਚ ਆ ਰਿਹਾ ਨਾਲ ਪੋਤਰਾ ਵੀ ਸੀਗਾ ਜਿਸ ਦੇ ਗੰਭੀਰ ਸੱਟ।
ਮੈਂ ਕਿਹਾ ਜੀ ਅਜੇ ਮੈਂ ਮੌਕੇ ਤੇ ਆਇਆ, ਤੁਸੀਂ ਵੀ ਆ ਗਏ ਹੋ। ਮੈਂ ਆਪਣੇ ਤਫਤੀਸ਼ ਕਰ ਰਿਹਾ, ਹੁਣ ਆਪਣੇ ਡੈੱਡ ਬੋਡੀ ਲੈ ਕੇ ਚੱਲੇ ਆ, ਪਰਚਾ ਦਰਜ ਕਰਨ ਲੱਗੇ ਆ, ਕਰਕੇ ਅਗਲੀ ਕਾਰਵਾਈ ਜੋ ਉਹ ਵਿੱਚ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।